ਹਾਂ ਚੱਲ ਬਾਬਾ।
ਓਏ ਆਪੇ ਕੱਲ ਕੱਢਿਆ ਉਹ ਕਦੇ ਵੀ ਨਾ ਖਾਲੀ ਨਿਕਲੂ। ਉਹ ਵਚਨ ਫਕੀਰਾ ਤੇਰਾ ਛੱਡਿਆ ਕਦੇ ਵੀ ਨਾ ਖਾਲੀ ਨਿਕਲੂ। ਉਹ ਕਿੰਨਿਆਂ ਨੇ ਜ਼ੋਰ ਲਾਇਆ, ਕਿੰਨੇ ਲਾਈ ਜਾਂਦੇ ਨੇ। ਉਹ ਡੱਕਣ ਨੂੰ ਤੈਨੂੰ ਸਕੀਮਾਂ ਪਾਈ ਜਾਂਦੇ ਨੇ। ਕਿੰਨਿਆਂ ਨੇ ਜ਼ੋਰ ਲਾਇਆ, ਕਿੰਨੇ ਲਾਈ ਜਾਂਦੇ ਨੇ। ਡੱਕਣ ਨੂੰ ਤੈਨੂੰ ਸਕੀਮਾਂ ਪਾਈ ਜਾਂਦੇ ਨੇ। ਉਹ ਤੈਨੂੰ ਵੇਖ ਕਈਆਂ ਨੂੰ ਕੀੜੀ ਲੜਦੀ ਆ, ਗੁੱਡੀ ਬਾਬੇ ਦੇ ਚੜਾਇਆ, ਬਾਬੇ ਦੇ ਚੜਾਇਆ, ਚੜਦੀ ਆ ਗੁੱਡੀ ਬਾਬੇ ਦੇ ਚੜਾਇਆ, ਚੜਦੀ ਆ ਗੁੱਡੀ ਬਾਬੇ ਦੇ ਚੜਾਇਆ, ਚੜਦੀ ਆ ਏ।
ਬੋਲ ਸੰਗਤੇ ਸੱਚੇ ਦਰਬਾਰ ਕੀ
ਸਦਾ।
ਬੋਲ ਰਾਮਸਾ ਪੀਰ ਕੀ, ਬੋਲ ਬਾਬੇ ਖੇਤਰਪਾਲ ਕੀ, ਬੋਲ ਗੁਰੂ ਗੋਰਖਨਾਥ ਕੀ, ਬੋਲ ਸ਼ਿਵ ਭੋਲੇ ਮਹਾਰਾਜ ਕੀ, ਬੋਲ ਬਾਬੇ ਪੌਣਾ ਹਾਰੀ ਦੀ, ਬੋਲ ਕਾਲੇ ਭੈਰੋ ਦੀ, ਬੋਲ ਸੰਗਤੇ ਸੱਚੇ ਦਰਬਾਰ ਕੀ ਹਾਂ ਭਾਈ, ਅਗਲਾ ਹੁਕਮ ਮਾਲਕ ਦਾ, ਬਾਬੇ ਦਾ ਐਸਾ ਹੁਕਮ, ਕਿਸੇ ਦੇ ਕੰਨ ਹੋਣ, ਸਵਾਲ ਹੋਵੇ ਕਿਸੇ ਦਾ ਘਰ ਦੀ ਬਾਬਤ।
ਸਦਾ। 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 ਸਦਾ।
ਤੁਹਾਡਾ ਜੀ ਕਿਹੜਾ ਨਗਰ ਤੇ ਕਿਹੜਾ ਪਿੰਡ ਹੈ? ਔਖਾ ਹੋ ਜਾਊਗਾ, ਨਾਵਾਂ ਜਿਹਾਂ ਤੇ ਚੱਲਦੇ ਆ, ਬਾਹਲਾ ਸਵਾਦ ਜਿਹਾ ਆ ਜਾਂਦਾ। ਉਹ ਫਿਰ ਮੈਂ ਨੀਵੀਆਂ ਨੀਵੀਆਂ ਜਿਹੀਆਂ ਸਿੱਟ ਜੂੰਗਾ ਚਾਰ ਪੰਜ ਹੈ। ਜੇ ਮੈਂ ਭਲਾ ਕਰਨ ਵਾਲਾ ਹੋਵਾਂ ਤਾਂ ਮੈਂ ਬੈਠੇ ਨਾ ਕਰਦਾ, ਉੱਥੋਂ ਫੂਕ ਹੀ ਮਾਰ ਦਿਆ ਕਰਾਂ ਵੀ ਹਾਂ ਭਾਈ ਹੋ ਗਿਆ ਭਲਾ, ਕਰਨਾ ਬਾਬੇ ਨੇ ਹੈ ਸ਼ਿਰਾ। ਅੱਛਾ ਜੀ, ਇੱਕ ਹੀ ਗਾਣਾ, ਇੱਕ ਹੋਰ ਹੈ, ਇੱਕ ਹੋਰ ਸਵਾਲ ਹੈ, ਘਰ ਦੀ ਬਾਬਤੀ ਹੈ। ਕੀ ਨਾਮ ਹੈ ਵੀਰ? ਸੁਲਿੰਦਰ। ਤੂੰ ਵੀ ਘਰ ਬਾਰੇ ਪੁੱਛਣਾ, ਤੁਸੀਂ ਵੀ ਘਰ ਬਾਰੇ ਪੁੱਛਣਾ। ਹੁਣ ਤੂੰ ਫਿਰ ਬਾਬਾ ਜੇ ਮੈਂ ਤੂੰ ਪਹਿਲਾਂ ਉੱਠਿਆ, ਜੇ ਮੈਂ ਤੈਨੂੰ ਕਹਾਂ ਤੂੰ ਨਿਰਾਸ਼ ਹੋ ਜਾਏਗਾ ਨਾ ਵੀ ਮੇਰੀ ਗੱਲ ਨਹੀਂ ਦੱਸੀ ਬਾਬੇ ਨੇ। ਦੱਸੂਗਾ ਯਾਰ ਬਾਪੂ, ਜ਼ਰੂਰ ਦੱਸੂਗਾ ਜਿੰਨੀ ਕਿ ਮੈਨੂੰ ਮੇਰੇ ਮਾਲਕ ਨੇ ਦੱਸੀ, ਹਨਾ? ਕੋਈ ਨਹੀਂ ਛੋਟੇ ਭਾਈ, ਤੈਨੂੰ ਵੀ ਦੱਸ ਦਿਆਂ। ਥੱਕ ਗਏ ਤੁਸੀਂ? ਪਹਿਲੇ ਬੰਦੇ ਵੇਖੇ ਜਿਹੜੇ ਤੁਸੀਂ ਥੱਕੇ ਆ। ਦਰਬਾਰ ਲੱਗਿਆ, ਖੜੇ ਵਿੱਚ ਆ ਜਾਓ।
ਸਭ ਫੜੇ ਜਾਣ।
1 2 3। ਤੁਹਾਡਾ ਸ਼ੁਭ ਨਾਮ ਦੱਸਿਓ ਕੀ ਹੈ? ਕਿੱਕਰ ਸਿੰਘ। ਠੀਕ ਹੈ ਜੀ। ਤੇ ਕਿੱਕਰ ਸਿੰਘ ਜੀ ਇੱਕ ਗੱਲ ਦੱਸਿਓ, ਆਪਾਂ ਸਿੱਖ ਕਿੱਥੇ ਛੱਡਿਆਂ ਦਾ? ਪੰਜ ਕਾਪੜੀ ਵਾਲਾ ਕਿੱਥੇ ਛੱਡਿਆਂ ਦਾ? ਕੋਈ ਨਾਲ ਨਹੀਂ ਆਇਆ? ਕੋਈ ਨਾਲ ਆਇਆ ਤਾਂ ਉਹਨਾਂ ਨੂੰ ਖੜੇ ਕਰ ਲਾ। ਕੋਈ ਹੋਰ ਬੰਦਾ ਠੱਲ ਪੁੱਤ, ਤੂੰ ਇੱਧਰ ਆ ਜਾ, ਫਿਰ ਅਗਲਾ ਕਹੂਗਾ ਪੁੱਛ ਹੀ ਪਤਾ ਇਹਨਾਂ। ਇੱਧਰ ਆ ਜਾ। ਨਹੀਂ ਜਾਣਦੇ? ਪੰਜ ਕਾਪੜੀ, ਜਿਵੇਂ ਆਪਾਂ ਸਿੱਖ ਸ਼ਹੀਦੀ ਪੰਜ ਕਾਪੜੀ ਨਹੀਂ ਦਿੰਦੇ, ਉਹ ਸਿੱਖ ਕਿੱਥੇ ਛੱਡਿਆ ਏ? ਕਿਹੜਾ ਪਿੰਡ ਆ ਤੁਹਾਡਾ ਪੱਕਾ? ਇੱਥੇ ਰਹਿੰਦੇ ਰਹੇ ਹੋ, ਇੱਥੇ ਸਿੱਖ ਨੂੰ ਮੰਨਦੇ ਰਹੇ ਹੋ ਪੰਜ ਕਾਪੜੀ ਵਾਲੇ ਨੂੰ, ਤੇ ਮੱਟੀ ਬਾਬੇ ਦੀ ਹੁਣ ਉੱਥੇ ਹੀ ਹੈ, ਇੱਥੇ ਲਿਆਏ ਆ, ਕਿਸੇ ਦੇ ਕਹਿਣ ਤੇ ਚੱਕ ਕੇ ਲਿਆਏ ਹੋ? ਹਾਂ, ਪੰਜ ਕਾਪੜੀ ਵਾਲੇ ਸਿੱਖ ਦੀ ਲੱਸੀ ਕਿੱਥੇ ਪਾਉਂਦੇ ਸੀ ਮੈਨੂੰ ਉਹ ਦੱਸੋ। ਇਸੇ ਜਗ੍ਹਾ ਤੇ ਇੱਥੇ ਹੀ ਬਣਾਈ ਸੀ। ਇਹ ਚਾਚਾ ਚੂਚਾ ਕਿਹਦਾ ਲੱਗਦਾ ਨੌਜਵਾਨ ਮਰਿਆ? ਤੁਹਾਡਾ ਲੱਗਦਾ ਸਕਾ ਚਾਚਾ ਜੀ ਦੀ ਲੱਸੀ ਪਾਉਣੇ ਹੋ? ਇੱਕ ਚਾਚਾ ਵੀ ਮਰਿਆ ਨੌਜਵਾਨ, ਵਿਆਹਿਆ ਸੀ ਇਹ, ਇਹਦੇ ਬੱਚੇ। ਇਹ ਕਾਹਤੋਂ ਮਾਨਤਾ ਮੰਗੀ ਜਾਂਦਾ ਤੁਹਾਡੇ ਤੋਂ? ਦਵਾ ਕਿਹਨੂੰ ਪੈਂਦਾ ਇਹ ਦੱਸਿਓ ਜੀ। ਚੀਕਾਂ ਨਿਕਲ ਜਾਂਦੀਆਂ ਨੇ, ਬੜੀ ਜ਼ੋਰ ਜ਼ੋਰ ਦੀ ਰੌਲਾ ਪੈਣਾ ਹਨਾ। 1 2 3। ਬਾਬੇ ਖੇਤਰਪਾਲ ਨੂੰ ਮੰਨਦੇ ਹੋ? ਸਿਗਰਟ ਦੇ ਮੈਨੂੰ। ਕਿੱਧਰ ਗਏ ਚੇਲੇ ਜੀ, ਕਿੱਧਰ ਗਏ ਆ? ਇਹਨਾਂ ਨੂੰ ਕਿ ਇੰਨੀ ਇਹਨਾਂ ਨੂੰ ਕਹਿ ਜੱਸੇ ਜੇ ਥਕਾਵਟ ਆ ਤਾਂ ਜਾਓ ਗੱਡੀ ਲੈ ਜਾਓ, ਬਲੈਰੋ ਘਰੇ ਜਾਓ, ਘੱਲ ਦੇ ਇਹਨਾਂ ਨੂੰ ਸਾਰਿਆਂ ਨੂੰ। ਜਿਹੜਾ ਜਿਹੜਾ ਦਰਬਾਰ ਚ ਉੱਠ ਗਿਆ ਨਾ, ਇਹਨਾਂ ਨੂੰ ਕਹਿ ਜਾਓ ਘਰੇ ਬਲੈਰੋ ਲੈ ਜਾਓ। ਬਾਬੇ ਖੇਤਰਪਾਲ ਨੂੰ ਮੰਨਦੇ ਹੋ? ਜੱਦੀ ਪੁਸ਼ਤੀ ਮੰਨਦੇ ਹੋ? ਤੇ ਬਾਬੇ ਦੀ ਸੁੱਖ ਕਿਹਨੇ ਬਕਾਇਆ ਰੱਖੀ ਹੈ? ਵੇਖ ਲਓ, ਮੈਨੂੰ ਤਾਂ ਬਾਬਾ ਸੁੱਖ ਵਿਖਾਉਂਦਾ ਹੈ। ਇਹ ਬਾਬੇ ਦੀ ਬਕਾਇਆ ਸੁੱਖ ਖੜੀ ਹੈ। ਇਹ ਹੁਣ ਤੁਸੀਂ ਦੇਖੋ, ਇਹ ਗਹਿਣਾ ਚੁਕਾਇਆ ਕਿਸੇ ਨੇ ਬਾਬੇ ਖੇਤਪਾਲ ਦਾ, ਇਹ ਚੰਗੀ ਤਰ੍ਹਾਂ ਯਾਦ ਕਰ ਲਿਓ ਜੀ। ਗਹਿਣਾ ਚੁਕਾਉਣਾ ਬਾਬੇ ਖੇਤਪਾਲ ਦਾ, ਇੱਕ ਨਾਰੀਅਲ, 1.25 ਮੀਟਰ ਲਾਲ ਕੱਪੜਾ ਤੇ 10 ਰੁਪਏ ਬੰਨ ਦੇਣੇ। ਨਹੀਂ ਬੰਨੇ ਬੇਬੇ? ਪੱਕੀ ਗੱਲ ਹੈ ਜੀ? ਲੱਭੀਏ ਫਿਰ ਗੱਲ ਹੈ। ਪਹਿਲਾਂ ਮੈਨੂੰ ਇਹ ਦੱਸੋ ਵੀ ਤੁਹਾਡੇ ਬੱਚੇ ਕਿਹੜੇ ਤੇ ਦਿੱਕਤ ਪਈ ਸੀ? ਜਵਾਕ ਨੂੰ ਦਿੱਕਤ ਪੈਣੀ, ਤੁਹਾਡੀ ਆਪਦੀ ਬੇਟੀ ਨੂੰ ਦਿੱਕਤ। ਦੇਖ ਲਓ, ਮੈਨੂੰ ਤਾਂ ਲੱਗੀ ਵੀ ਕੁੜੀ ਹੈ। ਨਹੀਂ, ਤੁਸੀਂ ਮੰਨੋ ਵੀ ਨਹੀਂ ਸੀ, ਤੁਸੀਂ ਕਹੋ ਵੀ ਹੈ ਨਹੀਂ ਸੀ। ਤੁਹਾਡੇ ਕਰਮਾਂ 'ਚ ਤਾਂ ਸੀਗੀ ਨਾ ਬੇਟੀ। ਤੁਸੀਂ ਗੱਲ ਤਾਂ ਲਓ ਨਾ ਵੀ ਸੀਗੀ ਕੁੜੀ ਸਾਡੇ, ਹੋ ਗਈ ਤੇ ਮੁੱਕ ਗਈ, ਹਨਾ? ਗੱਲ ਲਓ, ਪੁੱਛ ਲਓ, ਕਿਉਂਕਿ ਜਿਹੜਾ ਮੇਰਾ ਪੁੱਛ ਕੱਢਣ ਦਾ ਹਿਸਾਬ ਕਿਤਾਬ ਜਾਂ ਫਿਰ ਟੇਢਾ ਜਿਹਾ ਹੋ ਜਾਂਦਾ। ਐਂ ਤਾਂ ਮੈਂ ਤੁਹਾਨੂੰ ਮਜ਼ਾਕ ਵੀ 20 ਵਾਰੀ ਕਰੂੰਗਾ, ਪਰ ਗੱਲ ਦਾ ਮੁੱਲ ਲਓ, ਗੱਲ ਲਓ। ਹੁਣ ਮੈਨੂੰ ਇਹ ਦੱਸੋ ਜੇ ਜਾਪੇ 'ਚ ਜਨਾਨੀ ਕੌਣ ਮਰੀ ਹੈ? ਬੁੜੀ ਦਿਖਦੀ ਕਿਹਨੂੰ ਹੈ? ਲਾਜ਼ਮੀ ਦਿਖੀ ਹੈ ਜੀ, ਇਹ ਤਾਂ ਸ਼ੱਕ ਹੀ ਕੋਈ ਨਹੀਂ। ਇਹ ਮਾਤਾ ਨੂੰ ਦਬਾਅ ਪੈ ਜਾਂਦਾ, ਪੈਂਦਾ ਨਾ? ਤੁਹਾਨੂੰ ਇਸ ਗੱਲ ਦਾ ਵੀ ਭੁਲੇਖਾ ਪੈਂਦਾ ਮਾਤਾ ਵੀ ਮੇਰੇ ਕੋਈ ਪਿੱਛੇ ਤੁਰਦਾ ਹੁੰਦਾ ਨਾ, ਹਨਾ? ਹਜੇ ਤੁਸੀਂ ਕਹਿੰਦੇ ਬੁੜੀ ਨਹੀਂ ਦਿਸੀ ਸਾਨੂੰ, ਇੱਥੋਂ ਤੱਕਰ ਭਾਈ ਸਾਹਿਬ ਉਹ ਪਏ ਪਏ ਦੇ ਜੁੰਡਿਆਂ ਤੱਕਰ ਖਿੱਚੇ ਜਾਂਦੇ ਆ ਤੁਹਾਡੇ, ਤੁਸੀਂ ਕਹਿੰਦੇ ਸਾਨੂੰ ਬੁੜੀ ਨਹੀਂ ਦਿਖਦੀ। ਜੇ ਗੱਲ ਝੂਠੀ ਹੈ ਤਾਂ ਤੁਸੀਂ ਕਹਿ ਦਿਓ ਵੀ ਇਹ ਝੂਠੀ ਹੈ। ਇਹ ਪਾਉਣ ਵਾਲਾ ਮੈਟਰ ਕਿਹਦੇ ਤੇ ਬਣਨ ਲੱਗਿਆ? ਪਾਉਣ ਲੱਗਣੀ। ਉਹਦੇ ਤੇ ਲੱਗਦੀ ਹੈ ਪਾਉਣ। 1 2 3 ਬਾਬੇ ਮਲੇਰਕੋਟਲੇ ਨੂੰ ਮੰਨਦੇ ਹੋ?
ਪਹਿਲਾਂ ਸਾਰਾ ਟੱਬਰ ਰਾਇ ਕਰ ਲਓ ਆਪਸ। ਮੰਨਦੇ ਨਾ ਪੁੱਤ ਬਾਬੇ ਮਲੇਰਕੋਟਲੇ ਨੂੰ? ਜਾਣਦਾ ਬਾਬੇ ਮਲੇਰਕੋਟਲੇ ਨੂੰ, ਹਨਾ? ਪੀਰ ਲਾਲਾ ਵਾਲੇ ਨੂੰ ਵੀ ਮੰਨਦੇ ਹੋ? ਰੋਡ ਦੇ ਤੈਨੂੰ ਕਿੰਨਾ ਟਾਈਮ ਹੋਇਆ ਪੀਰ ਦਾ? ਤੇ ਫਿਰ ਕੀ ਹੁੰਦਾ, ਸਾਧਾਂ ਦੇ ਪੱਟ ਹੀ ਹੁੰਦੇ ਆ, ਕਿਉਂ ਡਰਦਾ? 1 2 3 ਆਵਾਜ਼ ਕਿਹਨੂੰ ਪੈਂਦੀ ਰਹੀ ਹੈ? ਤੁਹਾਨੂੰ? ਦਾਰੂ ਦੂਰੂ ਪੀ ਲੈਂਦੇ ਆ? ਹੈਂ? ਤੇ ਹੁਣ ਕੀ ਹੋ ਗਿਆ? ਹੁਣ ਕਿਹੜਾ ਕਿਸੇ ਨੇ ਫੜ ਲਈ ਹੱਥ 'ਚ? ਹੁਣ ਨਹੀਂ ਲਾਉਂਦੇ ਦਾਰੂ। ਹੱਥ ਕੱਢ ਪੀਣ ਦਾ ਬਾਹਲਾ ਸ਼ੌਕੀਨ ਸੀ। ਲੌਂਗ ਲੈਚੀਆਂ ਤੇ ਵਿੱਚ ਅੰਗੂਰ, ਸੇਬ, ਲਟਰਮ ਪਟਰਮ ਜਿਹਾ ਵਾਹਵਾ ਪਾ ਕੇ ਪੀਂਦਾ ਰਿਹਾ ਤੂੰ। ਤੇਰੇ ਇੱਕ ਗੱਲ ਹੋਰ ਦੱਸੀਂ ਬਾਬਾ, ਘਰ ਦੀ ਦਾਰੂ ਪੀ ਕੇ ਬੰਦਾ ਕੌਣ ਮਰਿਆ? ਘਰ ਦੀ ਦਾਰੂ ਪੀ ਕੇ ਬੰਦਾ ਮਰ ਜਾਣਾ। ਮਰਿਆ ਕੌਣ ਹੈ ਬੰਦਾ? ਕੀ ਲੱਗਦਾ ਸੀ ਤੁਹਾਡਾ? ਅਰੇ ਖਾਣਾ ਖੂਣਾ ਬੜੀਆ ਬਣਾਂਤਾ ਗੇ, ਇਹਦੀ ਰੋਟੀ ਸਵਾਦ ਲੱਗਦੀ ਸੀ, ਇਹਦੇ ਨਾਲ ਪੈਗ ਲਾਉਂਦਾ ਰਿਹਾ। ਫਿਰ ਅਬ ਬੋਲੋ ਭਾਈ ਜੀ, ਕੀ ਹੋ ਗਿਓ? ਮੈਂ ਵੀ ਇੰਗੇ ਹੱਥ ਕਾ ਪਰੌਂਠਾ ਖਾ ਲੂੰ। ਚੱਲੀਏ ਬਾਬਾ, ਲੈ ਕੇ ਇਹਨੂੰ ਘੇਰ ਕੇ ਕੀ ਕਹਿੰਦਾ ਹੈ?
ਓ ਗੱਦੀ ਵਾਲਾ ਨਾਲ ਸਾਧ ਦੇ ਮੋਢਾ ਲਾ ਕੇ ਖੜ ਜੂ। ਐਸਾ ਦਿਨ ਕੋਈ, ਐਸਾ ਦਿਨ ਕੋਈ, ਐਸਾ ਦਿਨ ਕੋਈ ਚੜ੍ਹਿਆ ਨਾ, ਓ ਜਿੱਥੇ ਪੁੱਛ ਸਾਧ ਦੀ ਅੜ ਜੂ। ਐਸਾ ਦਿਨ ਕੋਈ ਚੜ੍ਹਿਆ ਨਾ, ਅੱਜ ਜਿੱਥੇ ਪੁੱਛ ਸਾਧ ਦੀ ਅੜ ਜੂ।
ਗੱਲ ਦੱਸਣੀ ਹੈ ਸੇਵਾਦਾਰੋ, ਮਾਤਾ ਕਾਲਕਾ ਨੂੰ ਮੰਨਦੇ ਹੋ? ਉਹ ਕਾਲਕਾ ਦੀ ਜਗ੍ਹਾ ਹੀ ਹੈ। ਘਰੇ ਨਹੀਂ ਮੰਨਦੇ, ਤੁਹਾਡੇ ਦੂਜੇ ਪਰਿਵਾਰ ਸਾਰੇ ਮੰਨਦੇ, ਤੁਸੀਂ ਨਹੀਂ ਮੰਨਦੇ। ਗੱਲ ਸੱਚ ਹੈ ਨਾ? ਹਨਾ? 1 2 3, 1 2 3। ਤੁਹਾਡੇ ਪਿੱਛੇ ਕੋਈ ਬਜ਼ੁਰਗ ਗੱਦੀ ਕਰਦਾ ਰਿਹਾ? 1 2 3। ਚਿੱਟੇ ਕੱਪੜਿਆਂ 'ਚ ਬਜ਼ੁਰਗ ਦਿਖਣਾ ਕਿਹਨੂੰ ਦਿਖਦਾ ਰਿਹਾ? ਸੋਚ ਲਾ ਬਾਪੂ, ਫਿਰ ਮੈਂ ਮਨਾਉਣ ਵਾਲੇ ਪਾਸੇ ਆ ਜਾਊਂਗਾ। ਹਜੇ ਤਾਂ ਮੈਂ ਟੱਚਰਾਂ ਜੀਆਂ 'ਚ ਹੀ ਪੁੱਛ ਕੱਢੀ ਹੈ। ਫਿਰ ਮੈਂ ਉੱਥੇ ਲਿਆਉਂਗਾ ਜਿੱਥੇ ਸਿਖਰ ਦੁਪਹਿਰੇ ਖੇਤੋਂ ਤੈਨੂੰ ਆਉਣਾ ਭਾਰੀ ਪੈ ਗਿਆ ਸੀ ਵੀ ਹੁਣ ਚੱਲੀਏ ਖੇਤੋਂ। ਯਾਦ ਹੈ ਜਿੱਥੇ ਉਲਝਣ ਚੜਿਆ ਸੀ? ਹੈ ਸੱਚੀ ਹੈ? ਮੈਂ ਤੇਰੇ ਨਾਲ ਹੀ ਝਾਫੇ ਚਕਾਉਂਦਾ ਸੀ ਕਿੱਕਰ ਦੇ, ਪਰਵਾਹ ਨਾ ਮੰਨ। ਕਹੇ ਓਏ ਸਾਦਾ।
ਕਲੀ ਤੇ ਵਸਾਣੀ ਤੇਰੇ ਕੋਲ ਆ ਖੜੀ ਆ, ਇੱਥੇ ਜੇ ਖੜੀ ਆ ਗੱਲ, ਇੱਥੇ ਜੇ ਖੜੀ ਆ ਗੱਲ, ਇੱਥੇ ਜੇ ਖੜੀ ਆ, ਇੱਥੇ ਜੇ ਖੜੀ ਆ ਗੱਲ, ਇੱਥੇ ਜੇ ਖੜੀ ਆ, ਇੱਥੇ ਜੇ ਖੜੀ ਆ ਗੱਲ। ਆ ਲੈ ਆਈ ਪੱਟ ਕੇ ਮੇਰੀ ਸਾਹ ਤੇਰੀਆਂ ਆਈ ਆਈ।
ਇੱਕ ਗੱਲ ਹੋਰ ਦੱਸੀ, ਮੈਂ ਥੋੜੇ ਜਿਹਾ ਸਲਟਾਉਂਗਾ ਗੱਲਾਂ, ਤੁਹਾਡੀਆਂ ਗੱਲਾਂ ਲੰਮੀਆਂ ਚੌੜੀਆਂ। ਕਈ ਵਾਰੀ ਬੰਦੇ ਤੋਂ ਨਾ ਲਹਿਰ ਐਸੀ ਹੁੰਦੀ ਹੈ ਫਕੀਰ ਦੀ, ਕਈ ਵਾਰੀ ਬੰਦੇ ਤੋਂ ਗੱਲ ਨਿਕਲ ਜਾਂਦੀ ਤਾਂ ਕਿਸੇ ਦੇ ਦਿਲ ਤੇ ਲੱਗ ਜਾਂਦੀ ਹੈ ਜਾ ਕੇ। ਆਪਾਂ ਕਿਸੇ ਦਾ ਦਿਲ ਦੁਖਾ ਕੇ ਨਹੀਂ ਰਾਜੀ, ਹਨਾ? ਪਰ ਗੱਲ ਇਹ ਆ ਬਜ਼ੁਰਗਾ, ਇਹ ਬੱਚਾ ਵੀ ਤੁਹਾਡਾ ਇੱਛਕ ਹੈ ਵੀ ਮੈਂ ਗੱਦੀ ਕਰਾਂ। ਮਾਰਦਾ ਪੈਰ ਬਾ ਹੁਣ ਛੱਡਤਾ ਕੰਮ, ਇਹੋ ਜਿਹੇ ਕੰਮ 'ਚ ਨਹੀਂ ਪੈਣਾ। ਸਮਝ ਆਈ? ਇਹ ਕੋਈ ਮੈਂ ਨਹੀਂ ਮੰਨਦਾ ਵੀ ਇਹ ਕੋਈ ਵਡਿਆਈ ਹੈ। ਆ ਚੇਲਪੁਣੇ ਵਾਲੇ ਕੰਮ 'ਚ ਨਾ ਆਈਂ ਐਵੇਂ ਕਿਸੇ ਦੇ ਪਿੱਛੇ ਲੱਗ ਕੇ, ਠੀਕ ਹੈ?
ਧੰਨਵਾਦ।
ਪੜ੍ਹ ਲਿਖ, ਕੰਮ ਕਰ, ਆਪਦੇ ਮਾਂ ਪਿਓ ਦੀ ਜ਼ਿੰਦਗੀ ਸੌਖੀ ਕਰ। ਇਹ ਦੁਨੀਆ ਦਾ ਚੇਲਪੁਣਾ ਹੀ ਆ ਤੇਰੇ ਲਈ। ਸਮਝ ਆ ਗਈ? ਇਸ ਕੰਮ 'ਚ ਨਹੀਂ ਪੈਣਾ। ਗੁੱਸਾ ਨਹੀਂ ਕਰਨਾ ਮੇਰੀ ਗੱਲ ਦਾ, ਬਾਬਾ ਰੋਕ ਗਿਆ ਨਹੀਂ ਆ, ਵਾਜਬ ਗੱਲ ਨਹੀਂ ਗੀ, ਮੈਂ ਨਹੀਂ ਮੰਨਦਾ ਇਸ ਚੀਜ਼ 'ਚ ਪੈਣਾ। ਚੰਗਾ, ਪੜ੍ਹਨਾ ਲਿਖਣਾ, ਮਾਂ ਪਿਓ ਦੀ ਸੇਵਾ ਕਰਨੀ ਹੈ। ਜਦੋਂ ਇਹ ਸੁਖੀ ਹੈ ਤਾਂ ਤੇਰੇ ਲਈ ਗੱਦੀਆਂ ਹੀ ਗੱਦੀਆਂ। ਸਮਝ ਆ ਗਈ? ਇਹਨਾਂ ਦੇ ਸਿਰ ਤੇ ਜਿੰਨਾ ਮਰਜ਼ੀ ਰਾਜ ਕਰੀ, ਐਸ਼ ਕਰੀ, ਬੈਠੇ ਆ ਤੇਰੇ ਸਿਰ ਤੇ। ਠੀਕ ਹੈ? ਹੁਣ ਮੈਨੂੰ ਗੱਲ ਕਰਨੀ ਹੈ, ਗੌਰ ਨਾਲ ਦੱਸਣੀ ਹੈ ਵੀ ਅੱਗ ਕਦੋਂ ਤੇ ਕਿੱਥੇ ਲੱਗੀ ਹੈ? ਘਰੇ ਲੱਗੀ, ਅਚਾਨਕ ਲੱਗੀ ਹੈ, ਕੱਪੜਿਆਂ ਨੂੰ ਲੱਗੀ ਸੀ? ਹੈ? 1 2 3। ਹੁਣ ਸਾਧ ਨੂੰ ਮੰਨੀ ਜਾਂਦੇ ਹੋ?
ਤੇ ਤੁਹਾਡੇ ਦੂਜੇ ਪਰਿਵਾਰ ਸਾਰੇ ਮੰਨੀ ਜਾਂਦੇ ਆ। ਇਹ ਪਤਾ ਵੀ ਸਾਧ ਕੌਣ ਹੈ? ਚਲੋ ਤੁਸੀਂ ਮੰਨਦੇ ਨਹੀਂ, ਆਪਾਂ ਲੈਣਾ ਕੀ ਇਹਦੇ ਤੋਂ, ਹਨਾ? ਪਰ ਇੱਕ ਗੱਲ ਦੱਸਣੀ ਪੁੱਤ, ਸੋਚ ਕੇ ਤੇ ਸਮਝ ਕੇ, ਇਹ ਮਹੰਤ ਕਿਹਨੂੰ ਦਿਖਦਾ ਰਿਹਾ? ਮਹੰਤ ਦਿਖਣਾ ਦੀਂਦਾ ਰਿਹਾ। ਜਿੱਦੇ ਦਾ ਦਿਸਣੋਂ ਹਟਿਆ, ਉਹਦੇ ਦੀ ਗੱਦੀ ਵਾਲੀ ਗੱਲ ਠੱਪ ਹੋ ਗਈ ਹੈ। ਅੱਗ ਲੱਗਣ ਤੋਂ ਪਹਿਲਾਂ ਦਿਸ ਕੇ ਗਿਆ, ਉਹ ਤੋਂ ਬਾਅਦ ਅੱਗ ਲੱਗਦੀ ਹੈ ਤੇਰੇ ਘਰੇ, ਹਨਾ? ਜਦੋਂ ਤੂੰ ਇਹ ਗੱਲ ਕਹਿਣਾ ਵੀ ਮੈਂ ਇਸ ਪਾਸੇ ਨਹੀਂ ਪੈਣਾ, ਉਹ ਤੋਂ ਬਾਅਦ ਮਹੰਤ ਦੇਖਦਾ, ਉਹ ਤੋਂ ਬਾਅਦ ਤੇਰੇ ਘਰੇ ਅੱਗ ਲੱਗਦੀ ਹੈ। ਇਹ ਗੱਲ ਸੱਚ ਹੈ ਨਾ? ਜਾਂ ਤੇਰਾ ਮੇਰਾ ਵਾਅਦਾ, ਅੱਜ ਤੋਂ ਬਾਅਦ ਓਪਰੀ ਚੀਜ਼ ਛੱਡ, ਪਰਿੰਦਾ ਵੀ ਨਹੀਂ ਤੇਰੇ ਨੇੜੇ ਪਰ ਮਾਰਦਾ ਘਰ 'ਚ।
ਧੰਨਵਾਦ।
ਕਰਨਾ ਕੱਖ ਨਹੀਂ, ਦਲੀਆ ਬਣਾਉਣਾ ਤੇ ਢੱਠੇ ਨੂੰ ਚਾਰ ਦੇਣਾ, ਠੀਕ ਹੈ? ਕਰਨਾ ਕੁਛ ਵੀ ਨਹੀਂ, ਨਾ ਕੋਈ ਢਾਲਾ ਨਾ ਕੋਈ ਟੱਪਾ, ਕੁਛ ਨਹੀਂ ਕਰਨਾ। ਕੱਲਾ ਮੰਨਣ ਵਾਲਾ ਆਪਦਾ ਜਿਹੜਾ ਪੀਰ ਫਕੀਰ ਮੰਨੀ ਜਾਂਦੇ ਹੋ ਨਾ, ਪਹਿਲਾਂ ਦੇ ਜੱਦੀ ਮੰਨੀ ਜਾਂਦੇ ਹੋ, ਉਹੀ ਮੰਨੋ, ਠੀਕ ਹੈ? ਜੇ ਕੋਈ ਇਸ ਗੱਦੀ ਦਾ ਵਾਰਸ ਬਣ ਗਿਆ ਤਾਂ, ਹਨਾ, ਜੇ ਉਹ ਰਾਜੀ ਹੁੰਦਾ ਤਾਂ ਤੁਸੀਂ ਉਹਦੇ ਘਰੇ ਜੋਤਾਂ 'ਚ ਤੇਲ ਪਾਇਆ ਕਰੋ। ਮੈਂ ਤਾਂ ਕਹਿਣਾ ਆਪਦੇ ਘਰੇ ਲਾਇਆ ਹੀ ਨਾ, ਚਿਰਾਗ ਵੀ ਨਾ ਲਾਓ ਜੀ, ਠੀਕ ਹੈ? ਐਵੇਂ ਕਿਉਂ ਮੁਸੀਬਤ ਨੂੰ ਗਲ ਪਾਉਣਾ ਭਾਈ ਆਪ? ਜਦੋਂ ਸੇਵਾਦਾਰੀ ਦੇਤਾ ਆਪਾਂ, ਹਨਾ, ਫਿਰ ਫਾਇਦਾ ਨਹੀਂ ਹੁੰਦਾਗਾ। ਥਾਂ ਥਾਂ ਚਿਰਾਗ ਬਲਣੇ ਚੰਗੀ ਗੱਲ। ਇੱਕ ਜਗ੍ਹਾ ਜਿੱਥੇ ਲੱਗ ਗਈ ਉੱਥੇ ਤੇਲ ਪਾਇਆ ਕਰੋ, ਆਪਦੀ ਸੁੱਖ ਸ਼ਾਂਤੀ ਦੀ ਅਰਦਾਸ ਲਾਇਆ ਤੇ ਪੁੰਨ ਕਰਨ ਨਾ ਭੁੱਲੋ ਜੀ। ਤੇ ਤੇਰਾ ਮੇਰਾ ਵਾਅਦਾ ਹੈ, ਇਹ ਮਹੰਤ ਮੁੰਤ ਤੇਰੇ ਨੇੜੇ ਨਹੀਂ। ਇਹ ਮਰਿਆ ਵੀ ਹੈ ਵਿਚਾਰਾ, ਇਹ ਵੀ ਵਿਪਤਾ ਚ ਆ ਕੇ ਮਰ ਗਿਆ ਸੀ ਵਿਚਾਰਾ। ਇਹ ਤੈਨੂੰ ਕਿਤੋਂ ਚੋਟ ਮਾਰ ਗਿਆ। ਹੁਣ ਮੈਂ ਗੱਲ ਖੁੱਲ ਕੇ ਨਹੀਂ ਦੱਸ ਸਕਦਾ ਕਿੱਥੋਂ ਮਾਰੀ ਹੈ, ਹਨਾ? ਪਰ ਇਹ ਤੇਰੇ ਘਰ ਦਾ ਨੁਕਸਾਨ ਨਹੀਂ ਕਰਦਾ ਅੱਜ ਤੋਂ ਬਾਅਦ। ਰਹੀ ਗੱਲ ਤੇਰੀ ਅੱਗ ਲੱਗਣ ਵਾਲੀ।